ਦੋਸਤੋ, ਤੁਸੀਂ ਇੱਕ ਖਬਰ ਸੁਣੀ ਹੋਣੀ ਕਿ 13-14 ਸਾਲ ਦਾ ਇੱਕ ਅਫਗਾਨੀ ਬੱਚਾ ਹਵਾਈ ਜਹਾਜ਼ ਦੇ ਰਾਹੀਂ ਦਿੱਲੀ ਪਹੁੰਚ ਗਿਆ ਸੀ, ਪਰ ਉਹ ਹਵਾਈ ਜਹਾਜ਼ ਦੀ ਸੀਟ ਤੇ ਬਹਿ ਕੇ ਦਿੱਲੀ ਨਹੀਂ ਪਹੁੰਚਿਆ ਸੀ, ਬਲਕਿ ਇਸੇ ਹਵਾਈ ਜਹਾਜ਼ ਦੇ ਲੈਂਡਿੰਗ ਗੇਅਰ, ਜਿਹਨੂੰ ਕਿ ਅਸੀਂ ਸੌਖੇ ਸ਼ਬਦਾਂ ਦੇ ਵਿੱਚ ਟਾਇਰ ਸਮਝਦੇ ਹਾਂ, ਜਿਹੜਾ ਟਾਇਰ ਏਰੋਪਲੇਨ ਦੇ ਥੱਲੇ ਨਿਕਲਦੇ ਨੇ, ਉਸ ਦੇ ਵਿੱਚ ਥੋੜ੍ਹੀ ਜਿਹੀ ਜਗ੍ਹਾ ਹੁੰਦੀ ਹੈ, ਉਸੇ ਟਾਇਰਾਂ ਦੇ ਵਿੱਚ ਯਾਨੀ ਕਿ ਲੈਂਡਿੰਗ ਗੇਅਰ ਦੇ ਵਿੱਚ ਬੈਠ ਕੇ ਇਹ 14 ਸਾਲਾ ਅਫਗਾਨੀ ਬੱਚਾ ਭਾਰਤ ਪਹੁੰਚਿਆ ਸੀ। ਦਿੱਲੀ ਦੇ ਇੰਦਰਾ ਗਾਂਧੀ ਏਅਰਪੋਰਟ ਦੇ ਉੱਤੇ ਜਦੋਂ ਜਹਾਜ਼ ਲੈਂਡ ਹੋਇਆ ਤਾਂ ਜਹਾਜ਼ ਦੇ ਰੁਕਣ ਤੋਂ ਬਾਅਦ ਇਹ ਬੱਚਾ ਬਾਹਰ ਨਿਕਲਿਆ ਤੇ ਉੱਥੇ ਜਿਹੜੀ ਸਿਕਿਉਰਿਟੀ ਸੀ ਉਹ ਇਸ ਬੱਚੇ ਨੂੰ ਫੜ ਲੈਂਦੀ ਹੈ ਤੇ ਬੱਚੇ ਨੇ ਕੋਸ਼ਿਸ਼ ਜ਼ਰੂਰ ਕੀਤੀ ਆਪਣਾ ਭਵਿੱਖ ਬਦਲਣ ਦੇ ਲਈ, ਪਰ ਸਿਕਿਉਰਿਟੀ ਨੇ ਵਾਪਸ ਉਸ ਬੱਚੇ ਨੂੰ ਅਫਗਾਨਿਸਤਾਨ ਉਸੇ ਫਲਾਈਟ ਵਿੱਚ ਭੇਜ ਦਿੱਤਾ ਜਿਸ ਫਲਾਈਟ ਦੇ ਟਾਇਰਾਂ ਦੇ ਵਿੱਚ ਬੈਠ ਕੇ ਇਹ ਬੱਚਾ ਅਫਗਾਨਿਸਤਾਨ ਤੋਂ ਤਕਰੀਬਨ 1 ਘੰਟੇ ਦੀ ਯਾਤਰਾ ਕਰਕੇ, ਉਹ ਵੀ ਇੰਨਾ ਵੱਡਾ ਰਿਸਕ ਲੈ ਕੇ ਭਾਰਤ ਪਹੁੰਚਿਆ ਸੀ। ਪੂਰੀ ਦੁਨੀਆ ਇਸ ਘਟਨਾ ਤੋਂ ਹੈਰਾਨ ਆ, ਪਰ ਕੀ ਤੁਸੀਂ ਜਾਣਦੇ ਹੋ ਕਿ ਦੋ ਪੰਜਾਬੀ ਨੌਜਵਾਨ ਐਸੇ ਸੀ ਕਿ ਜਿਹੜੇ ਇਸੇ ਤਰੀਕੇ ਦੇ ਨਾਲ ਦਿੱਲੀ ਤੋਂ ਇੰਗਲੈਂਡ ਪਹੁੰਚ ਗਏ ਸੀ? ਇਹ ਗੱਲ 1996 ਦੀ ਹੈ। 1996 ਦੇ ਵਿੱਚ ਤੁਹਾਨੂੰ ਪਤਾ ਕਿ ਪੰਜਾਬ ਦੇ ਵਿੱਚ ਕਿਸ ਤਰੀਕੇ ਦਾ ਇੱਕ ਕਾਲਾ ਦੌਰ ਸੀ, ਜਦੋਂ ਪੰਜਾਬੀ ਤੇ ਗੁਰਸਿੱਖ ਨੌਜਵਾਨਾਂ ਨੂੰ ਪੁਲਿਸ ਲੱਭ-ਲੱਭ ਕੇ ਗ੍ਰਿਫਤਾਰ ਕਰ ਰਹੀ ਸੀ। ਬਹੁਤ ਸਾਰੇ ਝੂਠੇ ਮੁਕਾਬਲੇ ਵੀ ਹੋਏ। 1996 ਦੇ ਇਸੇ ਦੌਰ ਦੇ ਵਿੱਚ ਪੰਜਾਬ ਦੇ ਰਹਿਣ ਵਾਲੇ 22 ਸਾਲਾ ਪ੍ਰਦੀਪ ਸੈਣੀ ਤੇ 18 ਸਾਲ ਦੇ ਵਿਜੇ ਸੈਣੀ ਦੋਨੋਂ ਭਰਾ ਸੀ ਤੇ ਇਹਨਾਂ ਨੂੰ ਵੀ ਪੁਲਿਸ ਲੱਭਦੀ ਸੀ। ਇਹਨਾਂ ਨੂੰ ਬਚਣ ਦੇ ਲਈ ਹੋਰ ਕੋਈ ਰਸਤਾ ਨਹੀਂ ਲੱਭਿਆ ਤੇ ਆਖਿਰਕਾਰ ਇਹਨਾਂ ਨੇ ਸੋਚਿਆ ਕਿ ਬਾਕੀਆਂ ਦੀ ਤਰ੍ਹਾਂ ਅਸੀਂ ਵੀ ਪੰਜਾਬ ਇੰਡੀਆ ਤੋਂ ਭੱਜ ਕੇ ਇੰਗਲੈਂਡ ਚਲੇ ਜਾਂਦੇ ਹਾਂ। ਇਸ ਦੇ ਲਈ ਇੱਕ ਵੱਡਾ ਮੁਸ਼ਕਿਲ ਵਾਲਾ ਕੰਮ ਇਹ ਸੀ ਕਿ ਇਹਨਾਂ ਦੇ ਕੋਲ ਨਾ ਤਾਂ ਪੈਸੇ ਸੀ, ਨਾ ਹੀ ਇਹਨਾਂ ਦੇ ਕੋਲ ਕੋਈ ਪਾਸਪੋਰਟ ਸੀ। ਹੁਣ ਪਾਸਪੋਰਟ ਤੋਂ ਬਿਨਾਂ ਫਲਾਈਟ ਦੇ ਵਿੱਚ ਤੁਸੀਂ ਯਾਤਰਾ ਨਹੀਂ ਕਰ ਸਕਦੇ ਤੇ ਉਸ ਦੇ ਲਈ ਤੁਹਾਨੂੰ ਵੀਜ਼ਾ ਵੀ ਲਵਾਉਣਾ ਪੈਣਾ। ਸੋ ਇਹ ਜਿਹੜੀਆਂ ਮੁਸ਼ਕਿਲਾਂ ਦਾ ਹੱਲ ਉਹਨਾਂ ਨੇ ਕੱਢਿਆ, ਇੱਕ ਤਸਕਰ ਦੇ ਨਾਲ ਉਹਨਾਂ ਨੇ ਮੁਲਾਕਾਤ ਕੀਤੀ ਤੇ ਉਸ ਤਸਕਰ ਨੇ ਕਿਹਾ ਕਿ ਮੈਂ ਤੁਹਾਨੂੰ ਜਿਹੜੀ ਫਲਾਈਟ ਦਿੱਲੀ ਤੋਂ ਇੰਗਲੈਂਡ ਜਾਊਗੀ ਉਸ ਦੇ ਲਗੇਜ ਏਰੀਆ, ਜਿੱਥੇ ਸਮਾਨ ਰੱਖਦੇ ਹੁੰਦੇ ਆ, ਕਿ ਉਸ ਦੇ ਵਿੱਚ ਤੁਹਾਨੂੰ ਲੁਕਾ ਦਿਊਂਗਾ, ਉੱਥੇ ਜਾ ਕੇ ਤੁਸੀਂ ਉਤਰ ਜਾਣਾ। ਸੋ 1996 ਦੇ ਅਕਤੂਬਰ ਦਾ ਮਹੀਨਾ ਸੀ ਤੇ ਦੋਨੋਂ ਭਰਾ ਜਿਵੇਂ ਨਾ ਕਿਵੇਂ ਪੰਜਾਬ ਤੋਂ ਦਿੱਲੀ ਦੇ ਇੰਦਰਾ ਗਾਂਧੀ ਏਅਰਪੋਰਟ ਪਹੁੰਚਦੇ ਨੇ। ਏਅਰਪੋਰਟ ਦੇ ਵਿੱਚ ਵੀ ਬਹੁਤ ਜ਼ਿਆਦਾ ਸੁਰੱਖਿਆ ਸੀ, ਕਿਉਂਕਿ ਉਹ ਚੈੱਕ ਇਨ ਤਾਂ ਨਹੀਂ ਕਰ ਸਕਦੇ ਸੀ, ਤੇ ਇੱਕ ਸੁੰਨਸਾਨ ਜਿਹੇ ਪਾਸਿਓਂ ਇਹਨਾਂ ਨੇ ਏਅਰਪੋਰਟ ਤੇ ਐਂਟਰੀ ਕੀਤੀ ਤੇ ਉਦੋਂ ਜਿਹੜਾ ਬ੍ਰਿਟਿਸ਼ ਏਅਰਵੇਜ਼ ਦਾ ਜਹਾਜ਼ ਸੀ ਉਹ ਏਅਰਪੋਰਟ ਤੇ ਪਹੁੰਚ ਚੁੱਕਿਆ ਸੀ, ਜਿਸ ਨੇ ਦਿੱਲੀ ਤੋਂ ਇੰਗਲੈਂਡ ਤੱਕ ਦਾ ਸਫ਼ਰ ਕਰਨਾ ਸੀ। ਹੁਣ ਇਹ ਦੋਨੋਂ ਭਰਾ ਪ੍ਰਦੀਪ ਸੈਣੀ ਤੇ ਵਿਜੇ ਸੈਣੀ ਲਗੇਜ ਏਰੀਆ ਤੱਕ ਤਾਂ ਨਹੀਂ ਪਹੁੰਚ ਸਕੇ, ਪਰ ਤਸਕਰਾਂ ਨੇ ਇਹਨਾਂ ਨੂੰ ਸਲਾਹ ਦਿੱਤੀ ਕਿ ਤੁਸੀਂ ਜਹਾਜ਼ ਦੇ ਟਾਇਰਾਂ ਵਾਲੇ ਹਿੱਸੇ ਦੇ ਵਿੱਚ ਬੈਠ ਸਕਦੇ ਹੋ, ਕਿਉਂਕਿ ਜਹਾਜ਼ ਦੇ ਤਿੰਨ ਲੈਂਡਿੰਗ ਗੇਅਰ ਹੁੰਦੇ ਨੇ, ਦੋ ਟਾਇਰ ਪਿੱਛੇ ਹੁੰਦੇ ਨੇ ਤੇ ਇੱਕ ਅੱਗੇ ਫਰੰਟ ਦੇ ਵਿੱਚ ਹੁੰਦਾ ਹੈ। ਤੇ ਜਿਹੜੇ ਪਿਛਲੇ ਦੋ ਵੱਖੋ ਵੱਖਰੇ ਟਾਇਰ ਸੀ, ਇੱਕ ਦੇ ਵਿੱਚ ਜਾ ਕੇ ਲੁਕਦਾ ਵੱਡਾ ਭਰਾ ਪ੍ਰਦੀਪ ਸੈਣੀ ਤੇ ਦੂਸਰੇ ਦੇ ਵਿੱਚ ਜਾ ਕੇ ਲੁਕ ਜਾਂਦਾ ਛੋਟਾ ਭਰਾ ਵਿਜੇ ਸੈਣੀ। ਹੁਣ 10 ਘੰਟੇ ਦੀ ਇਹ ਯਾਤਰਾ ਸੀ, 40,000 ਫੁੱਟ ਤੇ ਇਹਨਾਂ ਨੇ ਉੱਡਣਾ ਸੀ ਤੇ 40,000 ਫੁੱਟ ਦੀ ਉਚਾਈ ਤੇ ਤਾਪਮਾਨ -60 ਡਿਗਰੀ ਸੀ। ਤੁਸੀਂ ਸੋਚ ਸਕਦੇ ਹੋ ਕਿ ਉਹ -60 ਡਿਗਰੀ ਤੇ 40,000 ਫੁੱਟ ਦੀ ਉਚਾਈ ਤੇ ਆਕਸੀਜਨ ਲੈਵਲ ਵੀ ਬਹੁਤ ਘੱਟ ਹੁੰਦਾ, ਤੇ ਇਹ 10 ਘੰਟੇ ਸਫ਼ਰ ਇਹਨਾਂ ਨੇ ਉਸੇ ਟਾਇਰਾਂ ਦੇ ਵਿੱਚ ਲੁੱਕ ਕੇ ਕਰਨਾ ਸੀ। ਖੈਰ, ਦੋਨੋਂ ਭਰਾ ਜਹਾਜ਼ ਦੇ ਟਾਇਰਾਂ ਦੇ ਵਿੱਚ ਲੁਕ ਜਾਂਦੇ ਨੇ। ਜਹਾਜ਼ ਦਿੱਲੀ ਤੋਂ ਟੇਕ ਆਫ ਕਰਦਾ ਤੇ ਇੰਗਲੈਂਡ ਪਹੁੰਚ ਜਾਂਦਾ। ਇੰਗਲੈਂਡ ਪਹੁੰਚ ਕੇ ਜਦੋਂ ਜਹਾਜ਼ ਦੀ ਚੈਕਿੰਗ ਹੁੰਦੀ ਹੈ ਤਾਂ ਉੱਥੇ ਦੇ ਜਿਹੜੇ ਏਅਰਪੋਰਟ ਅਥਾਰਟੀ ਦੇ ਕਰਮਚਾਰੀ ਨੇ, ਉਹ ਦੇਖਦੇ ਨੇ ਕਿ ਟਾਇਰਾਂ ਦੇ ਵਿੱਚ ਕੁਝ ਫਸੇ ਹੋਣਾ ਉਹਨਾਂ ਨੂੰ ਨਜ਼ਰ ਆਇਆ ਤੇ ਉਹਨਾਂ ਨੇ ਦੇਖਿਆ ਕਿ ਜਿਹੜਾ ਪ੍ਰਦੀਪ ਸੈਣੀ ਵੱਡਾ ਭਰਾ ਸੀ, ਉਹ ਠੰਡ ਦੇ ਨਾਲ ਬਿਲਕੁਲ ਜੰਮ ਚੁੱਕਿਆ ਸੀ, ਕਿਉਂਕਿ ਇਹਨਾਂ ਦੇ ਕੋਲ ਕੋਈ ਵੂਲਨ ਕੱਪੜੇ ਵੀ ਨਹੀਂ ਪਾਏ ਸੀ। ਆਮ ਇਹ ਜਿਹੜੀ ਇੱਕ ਛੋਟੀ ਜਿਹੀ ਜੈਕਟ ਤੇ ਬਾਕੀ ਪੈਂਟ ਕਮੀਜ਼ ਤੇ ਸਿਰ ਉੱਤੇ ਪਰਨਾ ਬੰਨ੍ਹ ਕੇ ਇਹ ਲੁੱਕ ਕੇ ਬੈਠੇ ਹੋਏ ਸੀ। ਸੋ ਐਨੇ ਉੱਚੇ ਉਚਾਈ ਤੇ ਤੇ -60 ਡਿਗਰੀ ਦੇ ਤਾਪਮਾਨ ਤੇ ਘੱਟ ਆਕਸੀਜਨ ਦੇ ਚੱਲਦਿਆਂ ਪ੍ਰਦੀਪ ਵੀ ਲਗਭਗ ਬੇਹੋਸ਼ ਹੋ ਗਿਆ ਸੀ, ਪਰ ਉਸ ਨੂੰ ਮੈਡੀਕਲ ਸਹਾਇਤਾ ਦਿੱਤੀ ਗਈ, ਪ੍ਰਦੀਪ ਬਚ ਗਿਆ। ਪਰ ਪ੍ਰਦੀਪ ਦੀ ਤਰ੍ਹਾਂ ਉਸ ਦਾ ਛੋਟਾ 18 ਸਾਲ ਦਾ ਭਰਾ ਵਿਜੇ ਸੈਣੀ ਇੰਨਾ ਖੁਸ਼ਕਿਸਮਤ ਨਹੀਂ ਸੀ, ਕਿਉਂਕਿ ਛੋਟੇ ਭਰਾ ਵਿਜੇ ਸੈਣੀ ਦੀ ਇਸੇ ਖਤਰਨਾਕ ਸਫ਼ਰ ਦੇ ਦੌਰਾਨ ਮੌਤ ਹੋ ਗਈ ਸੀ। ਪ੍ਰਦੀਪ ਨੂੰ ਇਸ ਗੱਲ ਦੀ ਖੁਸ਼ੀ ਨਹੀਂ ਹੋਈ ਕਿ ਉਹ ਬਚ ਗਿਆ ਤੇ ਇੰਗਲੈਂਡ ਪਹੁੰਚ ਗਿਆ, ਬਲਕਿ ਇਸ ਗੱਲ ਦਾ ਜ਼ਿਆਦਾ ਦੁੱਖ ਹੋਇਆ ਕਿ ਉਸ ਦਾ ਭਰਾ ਇਸ ਸਫ਼ਰ ਦੇ ਦੌਰਾਨ ਮਾਰਿਆ ਗਿਆ। ਪ੍ਰਦੀਪ ਦੀ ਬਾਅਦ ਦੇ ਵਿੱਚ ਇੰਟਰਵਿਊ ਵੀ ਹੋਈ, ਉੱਥੇ ਦੇ ਇੰਗਲੈਂਡ ਦੇ ਮੀਡੀਆ ਨੇ ਇੰਟਰਵਿਊ ਵੀ ਕੀਤੀ, ਜਿਸ ਦੇ ਵਿੱਚ ਪ੍ਰਦੀਪ ਨੇ ਇਹ ਕਿਹਾ ਕਿ ਜਾਂ ਤਾਂ ਅਸੀਂ ਦੋਨੋਂ ਮਰ ਜਾਂਦੇ ਫਿਰ ਗੱਲ ਹੋਰ ਸੀ, ਜਾਂ ਅਸੀਂ ਦੋਨੋਂ ਬਚ ਜਾਂਦੇ ਫਿਰ ਗੱਲ ਹੋਰ ਸੀ, ਪਰ ਕਿਉਂਕਿ ਕਹਿੰਦਾ ਹੁਣ ਮੈਂ ਬਚ ਗਿਆ, ਮੇਰਾ ਛੋਟਾ ਭਰਾ ਜਿਹੜਾ ਮੇਰਾ ਭਰਾ ਵੀ ਸੀ ਤੇ ਮੇਰਾ ਬਹੁਤ ਚੰਗਾ ਇਕਲੌਤਾ ਦੋਸਤ ਵੀ ਸੀ, ਉਹ ਇਸ ਸਫ਼ਰ ਨੂੰ ਪੂਰਾ ਨਹੀਂ ਕਰ ਸਕਿਆ। ਇਸ ਗੱਲ ਦਾ ਖਾਮਿਆਜ਼ਾ ਪ੍ਰਦੀਪ ਨੂੰ ਭੁਗਤਣਾ ਪਿਆ ਕਿ ਉਸਦੇ ਛੋਟੇ ਭਰਾ ਦੀ ਮੌਤ ਹੋਈ। ਇਸ ਗੱਲ ਦਾ ਸਦਮਾ ਵੀ ਪ੍ਰਦੀਪ ਦੇ ਮਨ ਦੇ ਵਿੱਚ ਅਗਲੇ 5-6 ਸਾਲ ਤੱਕ ਰਿਹਾ, ਕਿਉਂਕਿ ਅਗਲੇ 5-6 ਸਾਲ ਤੱਕ ਵੱਡਾ ਭਰਾ ਪ੍ਰਦੀਪ ਜੋ ਬਚ ਗਿਆ ਸੀ, ਡਿਪਰੈਸ਼ਨ ਦਾ ਸ਼ਿਕਾਰ ਹੋਇਆ। ਪਰ ਇੰਗਲੈਂਡ ਦੀ ਸਰਕਾਰ ਨੇ ਉਸ ਨੂੰ ਵਾਪਸ ਨਹੀਂ ਭੇਜਿਆ। ਇੰਗਲੈਂਡ ਦੀ ਸਰਕਾਰ ਨੇ ਉਸ ਦੇ ਸਾਹਸ ਤੇ ਉਸ ਦੇ ਹਿੰਮਤ ਦੀ ਪ੍ਰਸ਼ੰਸਾ ਕੀਤੀ।
ਉਹ ਇੰਗਲੈਂਡ ਦੀ ਸਰਕਾਰ ਨੇ ਇਹ ਕਿਹਾ ਕਿ ਕਿਸ ਤਰੀਕੇ ਦੇ ਨਾਲ ਕੋਈ ਨੌਜਵਾਨ ਇੰਨਾ ਬਹਾਦਰੀ ਭਰਿਆ ਕੰਮ ਕਰ ਸਕਦਾ ਹੈ ਕਿ 10 ਘੰਟੇ ਦਾ ਸਫ਼ਰ, 60,000 ਫੁੱਟ ਦੀ ਉਚਾਈ ਤੇ -60 ਡਿਗਰੀ ਦੇ ਟੈਂਪਰ ਦੇ ਵਿੱਚ ਜਿੰਦਾ ਰਹਿ ਸਕਦਾ ਤੇ ਭਾਰਤ ਤੋਂ ਇੰਗਲੈਂਡ ਪਹੁੰਚ ਸਕਦਾ। ਤੇ ਅੱਜ ਵੀ ਪ੍ਰਦੀਪ ਸਿੰਘ ਸੈਣੀ ਇੰਗਲੈਂਡ ਦੇ ਵਿੱਚ ਹੀ ਰਹਿ ਰਹੇ ਨੇ। ਉੱਥੇ ਉਹਨਾਂ ਦਾ ਅੱਗੇ ਪਰਿਵਾਰ ਵੀ ਵਧਿਆ ਫੁੱਲਿਆ। ਪਰ ਪ੍ਰਦੀਪ ਸਿੰਘ ਸੈਣੀ ਦੇ ਨਾਲ ਜਦੋਂ ਵੀ ਗੱਲ ਕੀਤੀ ਜਾਂਦੀ ਹੈ ਤਾਂ ਉਹ ਹਾਦਸੇ ਨੂੰ ਯਾਦ ਕਰਕੇ ਭਵਕ ਜਾਂਦੇ ਨੇ ਤੇ ਸਹਿਮ ਵੀ ਜਾਂਦੇ ਨੇ, ਕਿਉਂਕਿ ਇਸ ਯਾਤਰਾ ਦੇ ਵਿੱਚ, ਇਸ ਹਾਦਸੇ ਦੇ ਵਿੱਚ ਉਹਨਾਂ ਨੇ ਆਪਣਾ 18 ਸਾਲਾ ਛੋਟਾ ਭਰਾ ਹਮੇਸ਼ਾ ਲਈ ਖੋ ਦਿੱਤਾ ਸੀ। ਸੋ ਇਹ ਉਹਨਾਂ ਦੋ ਭਰਾਵਾਂ ਦੀ, ਪ੍ਰਦੀਪ ਤੇ ਵਿਜੇ ਦੀ ਸੈਣੀ ਸੀ, ਜਿਹੜੇ 1996 ਦੇ ਵਿੱਚ ਇਸੇ ਤਰੀਕੇ ਦੇ ਨਾਲ ਭਾਰਤ ਤੋਂ ਇੰਗਲੈਂਡ ਗਏ ਸੀ। ਇਹ ਬੱਚਾ ਵੀ ਅਫਗਾਨੀ ਬੱਚਾ, ਕਿਉਂਕਿ ਇਹਦੀ ਉਮਰ ਸਿਰਫ 14 ਸਾਲ ਸੀ, ਸੋ ਇਸ ਦੇ ਸਾਹਸ ਦੀ, ਇਸ ਦੀ ਹਿੰਮਤ ਦੀ ਦਾਤ ਦੇਣੀ ਵੀ ਬਣਦੀ ਹੈ।